ਸਵਾਗਤ ਹੈ। ਅੱਜ ਅਸੀਂ ਇੱਕ ਇੱਕ ਬਹੁਤ ਹੀ ਬੁਨਿਆਦੀ ਇਨਸਾਨੀ ਸਵਾਲ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ।
ਹਾਂ, ਜਿਸ ਨਾਲ ਸ਼ਾਇਦ ਹਰ ਕੋਈ ਕਦੇ ਨਾ ਕਦੇ ਜੂਝਦਾ ਹੈ।
ਬਿਲਕੁਲ, ਕਿ ਅਸਲੀ ਸ਼ਾਂਤੀ ਕਿਵੇਂ ਮਿਲੇ। ਸਾਡੇ ਕੋਲ ਸਰੋਤ ਵਜੋਂ ਗੁਰੂ ਅਰਜਨ ਦੇਵ ਜੀ ਦੀਆਂ ਤਿੰਨ ਬਾਣੀਆਂ ਹਨ, ਜੋ ਇਸ ਸਵਾਲ ਨੂੰ ਨਾ ਇੱਕ ਬੁਝਾਰਤ ਵਾਂਗ ਪੇਸ਼ ਕਰਦੀਆਂ ਹਨ।
ਹੂੰ।
ਇਹ ਦਿਖਾਉਂਦੀਆਂ ਹਨ ਕਿ ਲੋਕ ਸ਼ਾਂਤੀ ਲੱਭਣ ਲਈ ਕੀ ਕੀ ਨਹੀਂ ਕਰਦੇ, ਪਰ ਫਿਰ ਵੀ ਅ, ਹੱਥ ਖਾਲੀ ਰਹਿ ਜਾਂਦੇ ਹਨ।
ਸਹੀ ਗੱਲ ਹੈ।
ਤਾਂ ਅੱਜ ਦੀ ਸਾਡੀ ਗੱਲਬਾਤ ਇੱਕ ਤਰ੍ਹਾਂ ਦੀ ਜਾਂਚ ਪੜਤਾਲ ਹੈ। ਪਹਿਲਾਂ ਅਸੀਂ ਉਹਨਾਂ ਸਾਰੇ ਰਾਹਾਂ ਨੂੰ ਦੇਖਾਂਗੇ ਜੋ ਕਿਸੇ ਮੰਜ਼ਿਲ ਤੇ ਨਹੀਂ ਪਹੁੰਚਾਉਂਦੇ, ਤੇ ਫਿਰ ਉਸ ਇੱਕ ਵੱਖਰੇ ਰਾਹ ਦੀ ਤਲਾਸ਼ ਕਰਾਂਗੇ ਜੋ ਇਹ ਬਾਣੀਆਂ ਸੁਝਾਉਂਦੀਆਂ ਹਨ।
ਇਹ ਬਹੁਤ ਵਧੀਆ ਤਰੀਕਾ ਇਸ ਨੂੰ ਦੇਖਣ ਦਾ, ਕਿਉਂਕਿ ਇਹਨਾਂ ਬਾਣੀਆਂ ਵਿੱਚ ਇੱਕ ਅਜਿਹੀ ਗੱਲ ਹੈ ਜਿਹੜੀ ਦੁਨੀਆ ਦੇ ਹਰ ਇਨਸਾਨ ਨੂੰ ਛੂੰਹਦੀ ਹੈ, ਕਿਸੇ ਵੱਡੀ ਤਾਕਤ ਨਾਲ ਜੁੜਨ ਦੀ ਤਾਂਘ।
ਹਾਂ।
ਪਰ ਇਹ ਬਾਣੀਆਂ ਸਿਰਫ ਤਾਂਘ ਬਾਰੇ ਨਹੀਂ ਹਨ, ਇਹ ਉਸ ਸਮੇਂ ਦੇ ਪ੍ਰਚਲਿਤ ਤਰੀਕਿਆਂ ਤੇ ਇੱਕ ਤਰ੍ਹਾਂ ਦੀ ਟਿੱਪਣੀ ਵੀ ਹਨ।
ਅੱਛਾ।
ਇਹ ਸਾਨੂੰ ਸੋਚਣ ਲਈ ਮਜਬੂਰ ਕਰਦੀਆਂ ਹਨ ਕਿ ਕੀ ਸਾਡੀ ਮਿਹਨਤ ਸਹੀ ਦਿਸ਼ਾ ਵਿੱਚ ਵੀ ਹੈ ਜਾਂ ਜਾਂ ਨਹੀਂ।
ਠੀਕ ਹੈ, ਤਾਂ ਆਓ ਇਸ ਜਾਂਚ ਪੜਤਾਲ ਨੂੰ ਸ਼ੁਰੂ ਕਰੀਏ। ਪਹਿਲੇ ਸਰੋਤ ਯਾਨੀ ਪਹਿਲੇ ਸ਼ਬਦ ਵਿੱਚ ਮਿਹਨਤ ਦੀ ਇੱਕ ਲੰਬੀ ਸੂਚੀ ਹੈ।
ਬਹੁਤ ਲੰਬੀ।
ਬਾਣੀ ਕਹਿੰਦੀ ਹੈ, ਪਾਤ ਪਾਤ ਬਨ ਬਨ ਅਵਗਾਹੇ, ਮਤਲਬ ਲੋਕ ਤਰ੍ਹਾਂ ਤਰ੍ਹਾਂ ਦੇ ਜੰਗਲਾਂ ਵਿੱਚ ਭਟਕ ਰਹੇ ਹਨ। ਪਰ ਇਹ ਤਾਂ ਸਿਰਫ ਸ਼ੁਰੂਆਤ ਹੈ।
ਹਾਂ, ਬਿਲਕੁਲ।
ਮੈਂ ਇਸ ਵਿੱਚ ਦੱਸੀਆਂ ਗਈਆਂ ਕੋਸ਼ਿਸ਼ਾਂ ਦੀ ਵੰਨ-ਸੁਵੰਨਤਾ ਦੇਖ ਕੇ ਹੈਰਾਨ ਹਾਂ। ਇਸ ਵਿੱਚ ਸਿਰਫ ਸਰੀਰਕ ਮਿਹਨਤ ਹੀ ਨਹੀਂ, ਬਲਕਿ
ਬੌਧਿਕ ਕੋਸ਼ਿਸ਼ਾਂ ਵੀ ਸ਼ਾਮਿਲ ਹਨ।
ਹਾਂ।
ਬਿਲਕੁਲ। ਇਸ ਨੂੰ ਜੇ ਅਸੀਂ ਵੇਖੀਏ ਤਾਂ ਇਹ ਇੱਕ ਪੂਰਾ ਮੈਨੂ ਹੈ ਉਸ ਸਮੇਂ ਦੇ ਅਧਿਆਤਮਿਕ ਅਭਿਆਸਾਂ ਦਾ।
ਹੂੰ।
ਇੱਕ ਪਾਸੇ ਤਾਂ ਹੈ ਸ਼ਾਰੀਰਿਕ ਮਿਹਨਤ, ਜਿਵੇਂ ਜੰਗਲਾਂ ਵਿੱਚ ਭਟਕਣਾ। ਦੂਜੇ ਪਾਸੇ ਬੌਧਿਕ ਪੱਧਰ ਤੇ ਖਟ ਸ਼ਾਸਤਰ ਵਿਚਰਤ ਮੁਖ ਗਿਆਨਾਂ ਦਾ ਜ਼ਿਕਰ ਹੈ।
ਅੱਛਾ।
ਮਤਲਬ ਛੇ ਸ਼ਾਸਤਰਾਂ ਨੂੰ ਪੜ੍ਹਨਾ, ਵਿਚਾਰਨਾ ਅਤੇ ਫਿਰ ਮੂੰਹ ਜ਼ੁਬਾਨੀ ਉਹਨਾਂ ਦਾ ਗਿਆਨ ਵੰਡਣਾ। ਇਹ ਉਸ ਸਮੇਂ ਦਾ ਸਭ ਤੋਂ ਉੱਚਾ ਬੌਧਿਕ ਕੰਮ ਮੰਨਿਆ ਜਾਂਦਾ ਸੀ।
ਤਾਂ ਇੱਕ ਪਾਸੇ ਜੰਗਲਾਂ ਵਿੱਚ ਘੁੰਮਣ ਵਾਲੇ ਤਪਸਵੀ, ਦੂਜੇ ਪਾਸੇ ਵੱਡੇ ਵੱਡੇ ਵਿਦਵਾਨ। ਇਹ ਤਾਂ ਦੋ ਬਿਲਕੁਲ ਵੱਖ-ਵੱਖ ਸਿਰੇ ਹੋ ਗਏ।
ਹਾਂ, ਅਤੇ ਇਹ ਸੂਚੀ ਇੱਥੇ ਹੀ ਖਤਮ ਨਹੀਂ ਹੁੰਦੀ। ਇਸ ਵਿੱਚ ਰੋਜ਼ਾਨਾ ਦੇ ਧਾਰਮਿਕ ਕਰਮਕਾਂਡ ਵੀ ਹਨ। ਪੂਜਾ, ਤਿਲਕ, ਤੀਰਥ, ਇਸਨਾਨਾ।
ਮਤਲਬ ਮੂਰਤੀ ਪੂਜਾ, ਮੱਥੇ ਤੇ ਤਿਲਕ, ਤੀਰਥਾਂ ਤੇ ਨਹਾਉਣਾ।
ਹਾਂ, ਅਤੇ ਫਿਰ ਆਉਂਦੀ ਹੈ ਸਰੀਰਕ ਅਭਿਆਸ ਦੀ ਸ਼ਿਖਰ, ਨਿਵਲੀ ਕਰਮ ਆਸਨ ਚੌਰਾਸੀ।
ਇਹ ਨਿਵਲੀ ਕਰਮ ਕੀ ਹੈ?
ਇਹ ਕੋਈ ਆਮ ਯੋਗਾ ਕਲਾਸ ਨਹੀਂ ਹੈ। ਨਿਵਲੀ ਕਰਮ ਪੇਟ ਦੇ ਪੱਠਿਆਂ ਅਤੇ ਆਂਤਰਾਂ ਦੀ ਇੱਕ ਬਹੁਤ ਹੀ ਗੁੰਝਲਦਾਰ ਤੇ ਔਖੀ ਕਸਰਤ ਹੈ, ਜਿਸ ਨੂੰ ਅੰਦਰੂਨੀ ਸਫਾਈ ਲਈ ਵਰਤਿਆ ਜਾਂਦਾ ਸੀ।
ਵਾਹ!
ਇਹ ਦਰਸਾਉਂਦਾ ਹੈ ਕਿ ਲੋਕ ਆਪਣੇ ਸਰੀਰ ਨੂੰ ਕਿਸ ਹੱਦ ਤੱਕ ਕਸ਼ਟ ਦੇਣ ਲਈ ਤਿਆਰ ਸਨ।
ਮਤਲਬ ਗਿਆਨ, ਭਗਤੀ, ਯੋਗ, ਤਪੱਸਿਆ, ਤੀਰਥ ਯਾਤਰਾ, ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਵੇਂ ਕੋਈ ਹਰ ਦਰਵਾਜ਼ਾ ਖੜਕਾ ਰਿਹਾ ਹੋਵੇ ਕਿ ਸ਼ਾਇਦ ਹਾਂ।
ਕੋਈ ਤਾਂ ਖੁੱਲ ਜਾਵੇ।
ਪਰ ਫਿਰ ਆਉਂਦਾ ਹੈ ਇਸ ਸਭ ਦਾ ਨਤੀਜਾ, ਜੋ ਸੱਚਮੁੱਚ ਹੈਰਾਨ ਕਰਨ ਵਾਲਾ ਹੈ।
ਹੂੰ।
ਇੰਨੇ ਸਾਲਾਂ ਦੀ ਮਿਹਨਤ ਤੋਂ ਬਾਅਦ ਇੱਕ ਖਿੰਨ ਹਿਰਦੇ ਸ਼ਾਂਤ ਨਾ ਆਵੇ। ਇੱਕ ਪਲ ਲਈ ਵੀ ਦਿਲ ਨੂੰ ਸ਼ਾਂਤੀ ਨਹੀਂ ਮਿਲਦੀ।
ਇਹ ਤਾਂ ਸਭ ਤੋਂ ਕ੍ਰਾਂਤੀਕਾਰੀ ਨੁਕਤਾ ਹੈ। ਅਸੀਂ ਸੋਚਦੇ ਹਾਂ ਕਿ ਜਿੰਨੀ ਜ਼ਿਆਦਾ ਮਿਹਨਤ, ਓਨਾ ਵਧੀਆ ਨਤੀਜਾ।
ਹਾਂ, ਆਮ ਤੌਰ ਤੇ ਇਹੀ ਹੁੰਦਾ ਹੈ।
ਪਰ ਇੱਥੇ ਕਿਹਾ ਜਾ ਰਿਹਾ ਹੈ ਕਿ ਇਹ ਸਾਰੀ ਮਿਹਨਤ ਵਿਅਰਥ ਹੈ। ਕਿਉਂ? ਕਿਉਂਕਿ ਇਹ ਸਾਰੀਆਂ ਕੋਸ਼ਿਸ਼ਾਂ ਬਾਹਰਮੁਖੀ ਹਨ।
ਅੱਛਾ।
ਇਹ ਇਸ ਤਰ੍ਹਾਂ ਹੈ ਜਿਵੇਂ ਤੁਸੀਂ ਕਿਸੇ ਸਾਫਟਵੇਅਰ ਦੀ ਗਲਤੀ ਨੂੰ ਠੀਕ ਕਰਨ ਲਈ ਨਵਾਂ ਮੋਨੀਟਰ ਖਰੀਦ ਲਿਆ ਹੋਵੇ।
ਸਹੀ ਉਦਾਹਰਣ ਹੈ।
ਮਿਹਨਤ ਤਾਂ ਬਹੁਤ ਕੀਤੀ, ਪੈਸਾ ਵੀ ਖਰਚਿਆ, ਪਰ ਸਮੱਸਿਆ ਤਾਂ ਅੰਦਰ ਕੋਡ ਵਿੱਚ ਸੀ।
ਹੂੰ।
ਇਹ ਬਾਣੀ ਕਹਿੰਦੀ ਹੈ ਕਿ ਸ਼ਾਂਤੀ ਦੀ ਸਮੱਸਿਆ ਬਾਹਰ ਨਹੀਂ, ਅੰਦਰ ਹੈ।
ਤਾਂ ਫਿਰ ਪਹਿਲਾ ਵੱਡਾ ਸਬਕ ਇਹ ਹੈ ਕਿ ਇਸ ਖੋਜ ਵਿੱਚ ਮਿਹਨਤ ਅਤੇ ਨਤੀਜੇ ਦਾ ਕੋਈ ਸਿੱਧਾ ਸੰਬੰਧ ਨਹੀਂ ਹੈ।
ਨਹੀਂ ਹੈ।
ਤੁਸੀਂ ਪੂਰੀ ਜ਼ਿੰਦਗੀ ਯੋਗ, ਪੜ੍ਹਾਈ ਅਤੇ ਤੀਰਥ ਯਾਤਰਾਵਾਂ ਵਿੱਚ ਲਗਾ ਸਕਦੇ ਹੋ ਤੇ ਫਿਰ ਵੀ ਖਾਲੀ ਹੱਥ ਰਹਿ ਸਕਦੇ ਹੋ। ਇਹ ਤਾਂ ਬਹੁਤ ਵੱਡਾ ਵਿਚਾਰ ਹੈ।
ਹਾਂ।
ਤਾਂ ਫਿਰ ਜੇ ਇਹ ਸਭ ਕੰਮ ਨਹੀਂ ਕਰਦਾ, ਤਾਂ ਤਾਂ ਇਸ ਸਫ਼ਰ ਵਿੱਚ ਮੋੜ ਕਿੱਥੇ ਆਉਂਦਾ ਹੈ? ਹੱਲ ਕੀ ਹੈ?
ਦੇਖੋ, ਬਾਣੀ ਇਸ ਦਾ ਜਵਾਬ ਬੜੇ ਹੀ ਸਿੱਧੇ ਤੇ ਸਪਸ਼ਟ ਤਰੀਕੇ ਨਾਲ ਦਿੰਦੀ ਹੈ। ਜਦੋਂ ਸਾਰੀਆਂ ਕੋਸ਼ਿਸ਼ਾਂ ਫੇਲ ਹੋ ਜਾਂਦੀਆਂ ਹਨ, ਤਾਂ ਇੱਕ ਨਵੀਂ ਚੀਜ਼ ਵਾਪਰਦੀ ਹੈ। ਕਰ ਕਿਰਪਾ ਮੋਹਿ ਸਾਧੂ ਮਿਲਾਇਆ।
ਮਤਲਬ ਮੇਰੀ ਕੋਸ਼ਿਸ਼ ਨਾਲ ਨਹੀਂ।
ਨਹੀਂ, ਬਲਕਿ ਉਸ ਦੀ ਕਿਰਪਾ ਨਾਲ ਮੈਨੂੰ ਗੁਰੂ ਮਿਲਿਆ। ਇੱਥੇ ਸਾਰਾ ਜ਼ੋਰ ਮੈਂ ਤੋਂ ਹਟ ਕੇ ਉਸ ਤੇ ਚਲਾ ਜਾਂਦਾ ਹੈ।
ਹੂੰ।
ਹੱਲ ਕੋਈ ਹੋਰ ਕਰਮਕਾਂਡ ਨਹੀਂ, ਬਲਕਿ ਇੱਕ ਮਿਲਾਪ ਹੈ ਜੋ ਕਿਰਪਾ ਨਾਲ ਹੁੰਦਾ ਹੈ।
ਅਤੇ ਇਸ ਮਿਲਾਪ ਦਾ ਅਸਰ ਕੀ ਹੁੰਦਾ ਹੈ? ਕੀ ਇਹ ਹੌਲੀ-ਹੌਲੀ ਹੁੰਦਾ ਹੈ ਜਾਂ ਜਾਂ ਇੱਕਦਮ?
ਬਾਣੀ ਦੱਸਦੀ ਹੈ ਕਿ ਇਸ ਦਾ ਅਸਰ ਤੁਰੰਤ ਅਤੇ ਬਹੁਤ ਡੂੰਘਾ ਹੁੰਦਾ ਹੈ। ਮਨ ਤਨ ਸੀਤਲ ਧੀਰਜ ਪਾਇਆ।
ਇੱਕਦਮ ਸ਼ਾਂਤੀ?
ਹਾਂ, ਜਿਹੜਾ ਮਨ ਸਾਲਾਂ ਤੋਂ ਭਟਕ ਰਿਹਾ ਸੀ, ਉਹ ਇੱਕਦਮ ਸ਼ਾਂਤ ਹੋ ਗਿਆ, ਧੀਰਜ ਆ ਗਿਆ।
ਤੇ ਜਿਸ ਰੱਬ ਨੂੰ ਬਾਹਰ ਲੱਭ ਰਹੇ ਸਨ,
ਉਹ ਹੁਣ ਬਸਿਆ ਘਟ ਭੀਤਰ, ਯਾਨੀ ਦਿਲ ਦੇ ਅੰਦਰ ਹੀ ਵਸ ਗਿਆ। ਇਸ ਨਾਲ ਖੋਜ ਖਤਮ ਹੋ ਜਾਂਦੀ ਹੈ।
ਅਤੇ ਸਿਫਤ ਸਲਾਹ ਸ਼ੁਰੂ।
ਹਾਂ, ਹਰ ਮੰਗਲ ਸ਼ੁਰੂ ਹੋ ਜਾਂਦਾ ਹੈ। ਸਾਰਾ ਧਿਆਨ ਕਰਨ ਤੋਂ ਹਟ ਕੇ ਹੋਣ ਅਤੇ ਜੁੜਨ ਤੇ ਆ ਜਾਂਦਾ ਹੈ।
ਠੀਕ ਹੈ, ਤਾਂ ਪਹਿਲੇ ਸ਼ਬਦ ਨੇ ਕੋਸ਼ਿਸ਼ ਤੇ ਸਿਧਾਂਤ ਨੂੰ ਪੂਰੀ ਤਰ੍ਹਾਂ ਉਲਟਾ ਦਿੱਤਾ। ਹੁਣ ਦੂਜਾ ਸ਼ਬਦ ਉਸ ਹਸਤੀ ਬਾਰੇ ਗੱਲ ਕਰਦਾ ਹੈ ਜਿਸ ਨੂੰ ਲੱਭਿਆ ਜਾ ਰਿਹਾ ਹੈ।
ਹਾਂ।
ਇਸ ਵਿੱਚ ਬਹੁਤ ਸਾਰੇ ਨਾਮਾਂ ਤੇ ਵਿਸ਼ੇਸ਼ਣਾਂ ਦੀ ਵਰਤੋਂ ਕੀਤੀ ਗਈ ਹੈ, ਜਿਵੇਂ ਕਿ ਪਾਰ ਬ੍ਰਹਮ, ਅਪਰੰਪਰ। ਪਰ ਇੱਕ ਲਾਈਨ ਹੈ ਜੋ ਸੱਚਮੁੱਚ ਸੋਚਣ ਲਈ ਮਜਬੂਰ ਕਰਦੀ ਹੈ, ਅਗਮ ਅਗੋਚਰ ਅਲਖ ਅਵੇਵਾ। ਇਸ ਦਾ ਕੀ ਮਤਲਬ ਹੈ?
ਇਹ ਚਾਰ ਸ਼ਬਦ ਉਸ ਹਸਤੀ ਦੀ ਵਿਸ਼ਾਲਤਾ ਨੂੰ ਬਿਆਨ ਕਰਦੇ ਹਨ। ਅਗਮ ਮਤਲਬ ਜਿੱਥੇ ਪਹੁੰਚਿਆ ਨਾ ਜਾ ਸਕੇ।
ਅਗੋਚਰ ਮਤਲਬ ਜੋ ਇੰਦਰੀਆਂ ਦੀ ਪਕੜ ਵਿੱਚ ਨਾ ਆਵੇ।
ਅੱਖਾਂ, ਕੰਨ ਆਦਿ।
ਹਾਂ, ਅਲਖ ਮਤਲਬ ਜਿਸ ਦਾ ਕੋਈ ਸਰੂਪ ਨਾ ਹੋਵੇ, ਜਿਸ ਨੂੰ ਬਿਆਨ ਨਾ ਕੀਤਾ ਜਾ ਸਕੇ, ਅਤੇ ਅਭੇਵਾ।
ਜਿਸ ਦਾ ਭੇਦ ਨਾ ਪਾਇਆ ਜਾ ਸਕੇ।
ਬਿਲਕੁਲ, ਮਤਲਬ ਇਹ ਇੱਕ ਅਜਿਹੀ ਹਸਤੀ ਹੈ ਜਿਸ ਨੂੰ ਨਾ ਤਾਂ ਤੁਸੀਂ ਦੇਖ ਸਕਦੇ ਹੋ, ਨਾ ਸਮਝ ਸਕਦੇ ਹੋ ਅਤੇ ਨਾ ਹੀ ਪੂਰੀ ਤਰ੍ਹਾਂ ਬਿਆਨ ਕਰ ਸਕਦੇ ਹੋ।
ਇਹ ਤਾਂ ਇੱਕ ਤਰ੍ਹਾਂ ਦਾ ਵਿਰੋਧਾਭਾਸ ਹੈ। ਜੇ ਉਹ ਹਸਤੀ ਇੰਨੀ ਅਪੁੱਚ ਤੇ ਬਿਆਨ ਤੋਂ ਬਾਹਰ ਹੈ, ਤਾਂ ਫਿਰ ਉਸ ਨਾਲ ਜੁੜਨ ਦੀ ਗੱਲ ਹੀ ਕਿਵੇਂ ਹੋ ਸਕਦੀ ਹੈ?
ਹੂੰ।
ਪਰ ਇਸੇ ਸ਼ਬਦ ਵਿੱਚ ਗੋਪਾਲ, ਗੋਵਿੰਦਾ, ਕ੍ਰਿਸ਼ਨ ਮੁਰਾਰੇ ਵਰਗੇ ਜਾਣੇ ਪਛਾਣੇ ਨਾਮਾਂ ਦੀ ਵਰਤੋਂ ਵੀ ਕੀਤੀ ਗਈ ਹੈ। ਇਹ ਦੋਨੋਂ ਗੱਲਾਂ ਇਕੱਠੀਆਂ ਕਿਵੇਂ ਹੋ ਸਕਦੀਆਂ ਹਨ?
ਇਹ ਬਹੁਤ ਵਧੀਆ ਸਵਾਲ ਹੈ। ਇਹੀ ਇਸ ਬਾਣੀ ਦੀ ਖੂਬਸੂਰਤੀ ਹੈ। ਇਹ ਦਰਸਾਉਂਦੀ ਹੈ ਕਿ ਪਰਮ ਸੱਚ ਇੱਕੋ ਹੈ।
ਪਰ ਨਾਮ ਵੱਖ-ਵੱਖ?
ਹਾਂ, ਇਨਸਾਨਾਂ ਨੇ ਉਸ ਨੂੰ ਸਮਝਣ ਲਈ ਵੱਖ-ਵੱਖ ਸੱਭਿਆਚਾਰਾਂ ਵਿੱਚ ਵੱਖ-ਵੱਖ ਨਾਮ ਦਿੱਤੇ ਹਨ। ਇਹ ਨਾਮ ਉਸ ਅਲੱਖ ਹਸਤੀ ਦੇ ਵੱਖ-ਵੱਖ ਗੁਣਾਂ ਨੂੰ ਦਰਸਾਉਂਦੇ ਹਨ।
ਜਿਵੇਂ ਦੀਨ ਦਿਆਲ।
ਹਾਂ, ਉਸ ਦੀ ਦਇਆ ਨੂੰ ਦਰਸਾਉਂਦਾ ਹੈ। ਇਹਨਾਂ ਨਾਮਾਂ ਦੀ ਵਰਤੋਂ ਉਸ ਬੇਅੰਤ ਨਿਰਾਕਾਰ ਹਸਤੀ ਨੂੰ ਸਾਡੀ ਸਮਝ ਦੇ ਨੇੜੇ ਲਿਆਉਣ ਲਈ ਕੀਤੀ ਗਈ ਹੈ। ਇੱਕ ਤਰ੍ਹਾਂ ਨਾਲ ਅਨੇਕਤਾ ਵਿੱਚ ਏਕਤਾ ਦਾ ਸੁਨੇਹਾ ਹੈ।
ਤਾਂ ਉਹ ਹਸਤੀ ਇੱਕੋ ਸਮੇਂ ਤੇ ਸਾਡੀ ਸਮਝ ਤੋਂ ਪਰੇ ਵੀ ਹੈ ਅਤੇ ਜਾਣੇ ਪਛਾਣੇ ਨਾਮਾਂ ਰਾਹੀਂ ਸਾਡੇ ਨੇੜੇ ਵੀ। ਪਰ ਸਵਾਲ ਫਿਰ ਉਹੀ ਹੈ।
ਹਾਂ।
ਇਸ ਸ਼ਕਤੀਸ਼ਾਲੀ ਬੇਅੰਤ ਹਸਤੀ ਨਾਲ ਰਿਸ਼ਤਾ ਕਿਵੇਂ ਬਣਾਇਆ ਜਾਵੇ? ਕੀ ਦੂਜਾ ਸ਼ਬਦ ਵੀ ਉਹੀ ਜਵਾਬ ਦਿੰਦਾ ਹੈ ਜੋ ਪਹਿਲੇ ਨੇ ਦਿੱਤਾ ਸੀ?
ਹਾਂ, ਜਵਾਬ ਉਹੀ ਹੈ, ਪਰ ਇਸ ਵਾਰ ਹੋਰ ਵੀ ਜ਼ਿਆਦਾ ਜ਼ੋਰ ਦੇ ਕੇ ਕਿਹਾ ਗਿਆ ਹੈ।
ਅੱਛਾ।
ਰਸਤਾ ਗੁਰਮੁਖ ਹੈ, ਯਾਨੀ ਗੁਰੂ ਦੇ ਦੱਸੇ ਰਾਹ ਤੇ ਚੱਲ ਕੇ। ਇਹ ਸ਼ਬਦ ਇਸ ਬਾਣੀ ਵਿੱਚ ਵਾਰ-ਵਾਰ ਆਉਂਦਾ ਹੈ, ਜਿਵੇਂ ਕੋਈ ਰੇਖਾਂਕਿਤ ਕਰ ਰਿਹਾ ਹੋਵੇ।
ਗੁਰਮੁਖ ਮਧੂਸੂਦਨ ਨਿਸਤਾਰੇ।
ਦਿਆਲ ਦਮੋਦਰ ਗੁਰਮੁਖ ਪਾਈਐ। ਅਤੇ ਫਿਰ ਗੱਲ ਨੂੰ ਪੱਕਾ ਕਰਨ ਲਈ ਕਿਹਾ ਗਿਆ ਹੈ,
ਹੋਰਤ ਕਿਤੇ ਨੇ ਪਾਤੀ ਜਿਓ।
ਮਤਲਬ ਕਿਸੇ ਹੋਰ ਤਰੀਕੇ ਨਾਲ ਸੰਭਵ ਹੀ ਨਹੀਂ ਹੈ।
ਬਿਲਕੁਲ ਨਹੀਂ।
ਤਾਂ ਜੇ ਕੋਈ ਸੋਚੇ ਕਿ ਉਹ ਆਪਣੇ ਦਮ ਤੇ ਇਹ ਕਰ ਲਵੇਗਾ, ਤਾਂ ਇਹ ਬਾਣੀ ਕਹਿੰਦੀ ਹੈ ਕਿ ਇਹ ਸੰਭਵ ਨਹੀਂ ਹੈ। ਪਰ ਇੱਥੇ ਇੱਕ ਗੱਲ ਮੈਨੂੰ ਖਟਕਦੀ ਹੈ।
ਹੂੰ।
ਸ਼ਬਦ ਦੇ ਅੰਤ ਵਿੱਚ ਕਿਹਾ ਗਿਆ ਹੈ, ਗਤ ਨਾਨਕ ਵਿਰਲੀ ਜਾਤੀ ਜੀਓ। ਮਤਲਬ ਇਸ ਉੱਚੀ ਅਵਸਥਾ ਨੂੰ ਕਿਸੇ ਵਿਰਲੇ ਨੇ ਹੀ ਸਮਝਿਆ ਹੈ।
ਹਾਂ।
ਜੇ ਰਸਤਾ ਇੰਨਾ ਸਪਸ਼ਟ ਹੈ, ਤਾਂ ਫਿਰ ਇਸ ਨੂੰ ਸਮਝਣ ਵਾਲੇ ਇੰਨੇ ਘੱਟ ਕਿਉਂ ਹਨ? ਇਹ ਇੰਨਾ ਦੁਰਲੱਭ ਕਿਉਂ ਹੈ?
ਇਹ ਇਹ ਬਹੁਤ ਡੂੰਘਾ ਸਵਾਲ ਹੈ। ਸ਼ਾਇਦ ਇਸ ਲਈ ਕਿ ਇਹ ਰਸਤਾ ਸਾਡੀ ਹਉਮੈ ਨੂੰ ਸਿੱਧੀ ਚੁਣੌਤੀ ਦਿੰਦਾ ਹੈ।
ਕਿਵੇਂ?
ਅਸੀਂ ਸੋਚਣਾ ਪਸੰਦ ਕਰਦੇ ਹਾਂ ਕਿ ਮੈਂ ਕੁਝ ਕਰ ਸਕਦਾ ਹਾਂ, ਮੇਰੀ ਮਿਹਨਤ ਨਾਲ ਕੁਝ ਹੋਵੇਗਾ। ਕਰਮਕਾਂਡ, ਯੋਗ, ਗਿਆਨ, ਇਹ ਸਭ ਮੇਰੀ ਕੋਸ਼ਿਸ਼ ਤੇ ਨਿਰਭਰ ਕਰਦੇ ਹਨ।
ਹਾਂ, ਇਹ ਸਹੀ ਹੈ, ਪਰ ਗੁਰਮੁਖ ਦਾ ਰਸਤਾ ਸਮਰਪਣ ਦੀ ਮੰਗ ਕਰਦਾ ਹੈ। ਇਹ ਕਹਿਣ ਦੀ ਹਿੰਮਤ ਮੰਗਦਾ ਹੈ ਕਿ ਮੈਂ ਨਹੀਂ ਜਾਣਦਾ, ਮੈਨੂੰ ਗਾਈਡੈਂਸ ਦੀ ਲੋੜ ਹੈ।
ਇਹ ਇੱਕ ਵਪਾਰਕ ਸੌਦਾ ਨਹੀਂ ਹੈ।
ਬਿਲਕੁਲ ਨਹੀਂ ਕਿ ਤੁਸੀਂ X ਕਰੋਗੇ ਤੇ Y ਮਿਲੇਗਾ।
ਇਹ ਇੱਕ ਅੰਦਰੂਨੀ ਬਦਲਾਵ ਹੈ ਜੋ ਬਹੁਤ ਸੂਖਮ ਹੈ, ਇਸ ਲਈ ਸ਼ਾਇਦ ਬਹੁਤਿਆਂ ਲਈ ਇਹ ਇੱਕ ਔਖਾ ਰਸਤਾ ਹੈ ਅਤੇ ਕੋਈ ਵਿਰਲਾ ਹੀ ਇਸ ਨੂੰ ਪੂਰੀ ਤਰ੍ਹਾਂ ਸਮਝਦਾ ਹੈ।
ਠੀਕ ਹੈ। ਤਾਂ ਪਹਿਲੇ ਸ਼ਬਦ ਨੇ ਮਿਹਨਤ ਦੇ ਵਿਚਾਰ ਨੂੰ ਰੱਦ ਕੀਤਾ, ਦੂਜੇ ਨੇ ਮੰਜ਼ਿਲ ਨੂੰ ਮੁੜ ਪਰਿਭਾਸ਼ਿਤ ਕੀਤਾ ਤੇ ਗੁਰੂ ਨੂੰ ਰਸਤਾ ਦੱਸਿਆ।
ਹੂੰ।
ਇਹ ਇੱਕ ਵੱਡਾ ਸਵਾਲ ਖੜਾ ਕਰਦਾ ਹੈ। ਜੇ ਮੇਰੀ ਨਿੱਜੀ ਮਿਹਨਤ ਕੰਮ ਨਹੀਂ ਆਉਣੀ, ਤਾਂ ਫਿਰ ਇਸ ਦੁਨੀਆ ਵਿੱਚ ਸਭ ਕੁਝ ਚਲਾ ਕੌਣ ਰਿਹਾ ਹੈ?
ਹਾਂ।
ਤੀਜਾ ਸਰੋਤ ਸਿੱਧਾ ਇਸੇ ਸਵਾਲ ਦੇ ਦਿਲ ਵਿੱਚ ਉਤਰਦਾ ਹੈ, ਇੱਕ ਬਹੁਤ ਹੀ ਸ਼ਕਤੀਸ਼ਾਲੀ ਸੰਕਲਪ ਨਾਲ, ਜਿਸ ਨੂੰ ਭਾਣੇ ਜਾਂ ਰੱਬੀ ਰਜ਼ਾ ਕਿਹਾ ਗਿਆ ਹੈ।
ਹਾਂ, ਤੀਜਾ ਸ਼ਬਦ ਇਸ ਸਾਰੀ ਵਿਚਾਰ ਚਰਚਾ ਨੂੰ ਇੱਕ ਨਵੇਂ ਪੱਧਰ ਤੇ ਲੈ ਜਾਂਦਾ ਹੈ। ਇਹ ਭਾਣੇ ਦੇ ਸੰਕਲਪ ਨੂੰ ਖੋਲਦਾ ਹੈ।
ਕਿਵੇਂ?
ਬਾਣੀ ਦੀ ਸ਼ੁਰੂਆਤ ਹੁੰਦੀ ਹੈ ਕਾਇਆ ਕਰਨਾ ਦਿੱਤਾ ਲੈਣਾ, ਜੋ ਉਹ ਕਹਿੰਦਾ ਹੈ ਉਹੀ ਹੁੰਦਾ ਹੈ, ਜੋ ਉਹ ਦਿੰਦਾ ਹੈ ਉਹੀ ਮਿਲਦਾ ਹੈ।
ਠੀਕ।
ਇਸ ਤੋਂ ਬਾਅਦ ਜੋ ਮਿਸਾਲਾਂ ਦਿੱਤੀਆਂ ਗਈਆਂ ਹਨ ਉਹ ਹੈਰਾਨ ਕਰਨ ਵਾਲੀਆਂ ਹਨ। ਭਾਣੇ ਉਜੜ, ਭਾਣੇ ਰਾਹਾ।
ਇੱਕ ਮਿੰਟ ਰੁਕੋ। ਇਸ ਦਾ ਮਤਲਬ ਹੈ ਕਿ ਉਸ ਦੀ ਰਜ਼ਾ ਵਿੱਚ ਹੀ ਕੋਈ ਗਲਤ ਰਾਹ ਤੇ ਹੈ ਤੇ ਉਸ ਦੀ ਰਜ਼ਾ ਵਿੱਚ ਹੀ ਕੋਈ ਸਹੀ ਰਾਹ ਤੇ ਹੈ?
ਹਾਂ।
ਇਹ ਤਾਂ ਇੱਕ ਬਹੁਤ ਹੀ ਵੱਡਾ ਦਾਅਵਾ ਹੈ। ਇਸ ਦਾ ਮਤਲਬ ਹੈ ਕਿ ਕਿਸੇ ਦਾ ਗਲਤ ਰਾਹ ਤੇ ਪੈਣਾ ਵੀ ਉਸੇ ਵੱਡੀ ਯੋਜਨਾ ਦਾ ਹਿੱਸਾ ਹੈ।
ਬਿਲਕੁਲ।
ਇਹ ਤਾਂ ਸਾਡੇ ਚੰਗੇ ਅਤੇ ਮਾੜੇ ਦੇ ਸਾਰੇ ਵਿਚਾਰਾਂ ਨੂੰ ਉਲਟਾ ਦਿੰਦਾ ਹੈ। ਜੇ ਕੋਈ ਗਲਤ ਕੰਮ ਕਰ ਰਿਹਾ ਹੈ ਤਾਂ ਅਸੀਂ ਆਮ ਤੌਰ ਤੇ ਉਸ ਨੂੰ ਜ਼ਿੰਮੇਵਾਰ ਠਹਿਰਾਉਂਦੇ ਹਾਂ।
ਪਰ ਇਹ ਬਾਣੀ ਤਾਂ ਜ਼ਿੰਮੇਵਾਰੀ ਨੂੰ ਕਿਤੇ ਹੋਰ ਲੈ ਜਾ ਰਹੀ ਹੈ। ਇਹ ਸਮਝਣਾ ਥੋੜਾ ਔਖਾ ਹੈ। ਬਾਣੀ ਅੱਗੇ ਕਹਿੰਦੀ ਹੈ, ਭਾਣੇ ਭਰਮ ਭਵੇ ਬਹੁ ਜੂਨੀ।
ਉਸ ਦੀ ਰਜ਼ਾ ਵਿੱਚ ਹੀ ਜੀਵ ਭਟਕਣਾ ਵਿੱਚ ਕਈ ਜੂਨਾਂ ਵਿੱਚ ਘੁੰਮਦਾ ਹੈ।
ਹਾਂ, ਇਹ ਵਿਅਕਤੀਗਤ ਕਰਤਾਪਣ ਦੇ ਵਿਚਾਰ ਨੂੰ ਪੂਰੀ ਤਰ੍ਹਾਂ ਖਤਮ ਕਰ ਦਿੰਦਾ ਹੈ। ਨਾ ਕੋ ਮੂਰਖ ਨਾ ਕੋ ਸਿਆਣਾ।
ਕੋਈ ਆਪਣੀ ਤਾਕਤ ਨਾਲ ਨਾ ਮੂਰਖ ਹੈ ਨਾ ਸਿਆਣਾ, ਸਭ ਕੁਝ ਤੇਰਾ ਭਾਣਾ ਹੈ।
ਇਹ ਸਿੱਧੇ ਤੌਰ ਤੇ ਹਉਮੈ ਤੇ ਸੱਟ ਹੈ। ਪਿਛਲੀਆਂ ਬਾਣੀਆਂ ਨੇ ਦਿਖਾਇਆ ਕਿ ਮੇਰੀ ਕੋਸ਼ਿਸ਼ ਵਿਅਰਥ ਹੈ। ਇਹ ਬਾਣੀ ਦੱਸਦੀ ਹੈ ਕਿ ਕਿਉਂ, ਕਿਉਂਕਿ ਇਸ ਪੂਰੀ ਖੇਡ ਦਾ ਅਸਲ ਨਿਰਦੇਸ਼ਕ ਕੋਈ ਹੋਰ ਹੈ।
ਪਰ ਜੇ ਅਸੀਂ ਇਸ ਗੱਲ ਨੂੰ ਮੰਨ ਲਈਏ ਤਾਂ ਇਹ ਇੱਕ ਬਹੁਤ ਹੀ ਬੇਚੈਨ ਕਰਨ ਵਾਲਾ ਸਵਾਲ ਪੈਦਾ ਕਰਦਾ ਹੈ।
ਹਾਂ, ਕਰਦਾ ਹੈ।
ਜੇ ਸਭ ਕੁਝ ਪਹਿਲਾਂ ਤੋਂ ਹੀ ਉਸ ਦੀ ਰਜ਼ਾ ਵਿੱਚ ਹੈ ਤਾਂ ਫਿਰ ਮੇਰੀ ਕੀ ਭੂਮਿਕਾ ਹੈ? ਕੀ ਮੈਨੂੰ ਬਸ ਬੈਠ ਕੇ ਦੇਖਣਾ ਚਾਹੀਦਾ ਹੈ? ਇਸ ਸ਼ਬਦ ਦੇ ਅੰਤ ਵਿੱਚ ਇਸ ਦਾ ਕੋਈ ਇਸ਼ਾਰਾ ਮਿਲਦਾ ਹੈ?
ਹਾਂ, ਅੰਤ ਵਿੱਚ ਇੱਕ ਬਹੁਤ ਹੀ ਸੂਖਮ ਤੇ ਸੁੰਦਰ ਇਸ਼ਾਰਾ ਹੈ। ਜਦੋਂ ਇਹ ਅਹਿਸਾਸ ਹੋ ਜਾਂਦਾ ਹੈ ਕਿ ਸਭ ਕੁਝ ਇੱਕ ਬੇਅੰਤ ਰਜ਼ਾ ਵਿੱਚ ਹੋ ਰਿਹਾ ਹੈ ਜਿਸ ਨੂੰ ਮੈਂ ਪੂਰੀ ਤਰ੍ਹਾਂ ਸਮਝ ਨਹੀਂ ਸਕਦਾ, ਤਾਂ ਇੱਕ ਇਨਸਾਨ ਕੀ ਕਰ ਸਕਦਾ ਹੈ?
ਕੀ?
ਉਹ ਕੋਈ ਸ਼ਕਤੀ ਜਾਂ ਗਿਆਨ ਨਹੀਂ ਮੰਗਦਾ, ਉਹ ਅਰਦਾਸ ਕਰਦਾ ਹੈ। ਖਾਕ ਸੰਤਨ ਕੀ ਦੇਓ ਪਿਆਰੇ।
ਹੇ ਪਿਆਰੇ, ਮੈਨੂੰ ਸੰਤਾਂ ਦੇ ਚਰਨਾਂ ਦੀ ਧੂੜ ਦੇ। ਇਹ ਕੋਈ ਚੀਜ਼ ਹਾਸਲ ਕਰਨ ਦੀ ਅਰਦਾਸ ਨਹੀਂ ਹੈ।
ਇਹ ਨਿਮਰਤਾ ਦੀ ਅਰਦਾਸ ਹੈ।
ਤਾਂ ਜਦੋਂ ਤੁਸੀਂ ਇਹ ਮਹਿਸੂਸ ਕਰਦੇ ਹੋ ਕਿ ਤੁਸੀਂ ਨਿਯੰਤਰਣ ਵਿੱਚ ਨਹੀਂ ਹੋ, ਤਾਂ ਸਹੀ ਪ੍ਰਤੀਕਿਰਿਆ ਸ਼ਕਤੀ ਹਾਸਲ ਕਰਨ ਦੀ ਕੋਸ਼ਿਸ਼ ਕਰਨਾ ਨਹੀਂ, ਬਲਕਿ ਨਿਮਰ ਹੋਣਾ ਹੈ।
ਮਨੁੱਖ ਲਈ ਸਭ ਤੋਂ ਸਹੀ ਰਵੱਈਆ ਡੂੰਘੀ ਨਿਮਰਤਾ ਤੇ ਗਿਆਨਵਾਨਾਂ ਦੀ ਸੰਗਤ ਦੀ ਭਾਲ ਕਰਨਾ ਹੈ।
ਹੂੰ।
ਇਹ ਮੰਨ ਲੈਣਾ ਕਿ ਮੈਂ ਨਹੀਂ ਜਾਣਦਾ, ਪਰ ਮੈਂ ਉਹਨਾਂ ਦੀ ਸੰਗਤ ਕਰਨਾ ਚਾਹੁੰਦਾ ਹਾਂ ਜੋ ਜਾਣਦੇ ਹਨ।
ਅਤੇ ਇਸ ਅਵਸਥਾ ਦਾ ਨਤੀਜਾ?
ਨਤੀਜਾ ਇਹ ਹੁੰਦਾ ਹੈ ਕਿ ਮਨ ਸਿਰਫ ਇੱਕ ਝਲਕ, ਦਰਸ਼ਨ ਪੇਖਤ ਨਾਲ ਹੀ ਸੰਤੁਸ਼ਟ ਹੋ ਜਾਂਦਾ ਹੈ, ਮਨ ਆਘਾਵੇ, ਅਤੇ ਅੰਤਿਮ ਮਿਲਾਪ ਸੁਭਾਈ ਹੁੰਦਾ ਹੈ, ਯਾਨੀ ਕੁਦਰਤੀ ਤੌਰ ਤੇ ਉਸੇ ਰਜ਼ਾ ਅਨੁਸਾਰ।
ਬਿਨਾਂ ਕਿਸੇ ਜ਼ੋਰ ਜ਼ਬਰਦਸਤੀ ਦੇ।
ਹਾਂ।
ਤਾਂ ਆਓ ਇਸ ਸਾਰੀ ਗੱਲਬਾਤ ਨੂੰ ਸਮੇਟੀਏ। ਅਸੀਂ ਇੱਕ ਬੇਚੈਨ ਖੋਜ ਦੀ ਤਸਵੀਰ ਨਾਲ ਸ਼ੁਰੂਆਤ ਕੀਤੀ ਸੀ,
ਜਿੱਥੇ ਲੋਕ ਹਰ ਤਰ੍ਹਾਂ ਦੇ ਕਰਮ ਕਾਂਡ, ਗਿਆਨ, ਸਰੀਰਕ ਕਸ਼ਟ ਸਭ ਕੁਝ ਕਰ ਰਹੇ ਸਨ,
ਪਰ ਨਾਕਾਮ ਰਹੇ। ਫਿਰ ਇਹਨਾਂ ਸਰੋਤਾਂ ਨੇ ਸਾਨੂੰ ਇੱਕ ਬਿਲਕੁਲ ਵੱਖਰੇ ਰਾਹ ਤੇ ਪਾਇਆ।
ਹਾਂ, ਉਹ ਰਾਹ ਇਹ ਸੀ ਕਿ ਅਸਲ ਮੁਲਾਕਾਤ ਮੇਰੀ ਕੋਸ਼ਿਸ਼ ਨਾਲ ਨਹੀਂ, ਬਲਕਿ ਉਸ ਦੀ ਕਿਰਪਾ ਅਤੇ ਗੁਰੂ ਦੀ ਅਗਵਾਈ ਨਾਲ ਹੁੰਦਾ ਹੈ।
ਅਤੇ ਇਹ ਕਿਰਪਾ ਸਾਨੂੰ ਭਾਣਾ ਮੰਨਣ ਵੱਲ ਲੈ ਜਾਂਦੀ ਹੈ।
ਹਾਂ, ਤਾਂ ਇਹ ਪੂਰਾ ਸਫ਼ਰ ਇੱਕ ਦੂਰ ਬੈਠੇ ਰੱਬ ਦੀ ਬਾਹਰੀ ਖੋਜ ਤੋਂ ਹਟ ਕੇ ਅੰਦਰ ਪਹਿਲਾਂ ਤੋਂ ਮੌਜੂਦ ਅਤੇ ਸਭ ਕੁਝ ਚਲਾਉਣ ਵਾਲੀ ਸ਼ਕਤੀ ਨੂੰ ਮਹਿਸੂਸ ਕਰਨ ਵੱਲ ਮੁੜ ਜਾਂਦਾ ਹੈ।
ਹੂੰ
ਪਹਿਲਾਂ ਮੈਂ ਕੁਝ ਕਰ ਰਿਹਾ ਸੀ, ਮੈਂ ਜਪ ਕਰ ਰਿਹਾ ਸੀ। ਅੰਤ ਵਿੱਚ ਇਹ ਅਹਿਸਾਸ ਹੁੰਦਾ ਹੈ ਕਿ ਸਭ ਕੁਝ ਪਹਿਲਾਂ ਹੀ ਉਸ ਦੁਆਰਾ ਕੀਤਾ ਜਾ ਰਿਹਾ ਹੈ।
ਇਹ ਨਜ਼ਰੀਏ ਵਿੱਚ ਇੱਕ ਬਹੁਤ ਵੱਡੀ ਤਬਦੀਲੀ ਹੈ, ਕਰਤਾ ਬਣਨ ਦੀ ਕੋਸ਼ਿਸ਼ ਛੱਡ ਕੇ ਉਸ ਦੀ ਰਜ਼ਾ ਵਿੱਚ ਭਾਗੀਦਾਰ ਬਣਨਾ।
ਬਿਲਕੁਲ।
ਇਸ ਲਈ ਇਹਨਾਂ ਬਾਣੀਆਂ ਅਨੁਸਾਰ ਅਸਲ ਅਧਿਆਤਮਿਕ ਅਭਿਆਸ ਕੋਈ ਗੁੰਝਲਦਾਰ ਰਸਮਾਂ ਨਹੀਂ, ਬਲਕਿ ਨਿਮਰਤਾ, ਸਮਰਪਣ ਅਤੇ ਸਿਫਤ ਸਾਲਾਹ ਹੈ।
ਹਾਂ।
ਅਤੇ ਇਹ ਸਾਨੂੰ ਸੋਚਣ ਲਈ ਇੱਕ ਅੰਤਿਮ ਵਿਚਾਰ ਛੱਡ ਜਾਂਦਾ ਹੈ।
ਬਾਣੀ ਕਹਿੰਦੀ ਹੈ ਕਿ ਰੱਬੀ ਰਜ਼ਾ ਨਾਲ ਹੀ ਕੁਝ ਸਹੀ ਰਸਤੇ ਤੇ ਹਨ ਅਤੇ ਕੁਝ ਗਲਤ ਰਸਤੇ ਤੇ। ਜੇ ਅਜਿਹਾ ਹੈ ਅਤੇ ਸਾਡੀ ਮੰਜ਼ਿਲ ਇੱਕ ਵੱਡੀ ਯੋਜਨਾ ਦੁਆਰਾ ਪਹਿਲਾਂ ਹੀ ਤੈਅ ਹੈ, ਤਾਂ ਫਿਰ ਸਾਡੇ ਸੰਘਰਸ਼, ਸਾਡੀਆਂ ਕੋਸ਼ਿਸ਼ਾਂ ਅਤੇ ਸਾਡੇ ਸਫ਼ਰ ਦੀ ਕੀ ਕੀਮਤ ਹੈ? ਉਸ ਯਾਤਰਾ ਦਾ ਮਕਸਦ ਕੀ ਹੈ?